ਸਸੀ ਗੱਲ ਜੀ ਤੁਸੀਂ ਦੇਖ ਰਹੇ ਹੋ ਨਿਊਜ਼ ਪਸਟ ਮੈਂ ਤੁਹਾਡਾ ਆਪਣਾ ਮਨਿੰਦਰ ਸਿੰਘ ਆਣਾ ਸੜਕ ਤੇ ਬਰਕ ਜੋ ਧਰਨਾ ਲਗਾਇਆ ਗਿਆ ਹੈ ਆਰ ਐਮ ਪੀ ਆਈ ਵੱਲੋਂ ਆਓ ਉਹਨਾਂ ਨਾਲ ਗੱਲਬਾਤ ਕਰਦੇ ਆ ਉਹਨਾਂ ਨੂੰ ਕੋਈ ਜਾਣਦੇ ਆ ਕਿ ਉਹਨਾਂ ਦੀ ਕੀ ਮੁਸ਼ਕਲਾਂ ਹਨ ਅਤੇ ਕੀ ਮੰਗਾ ਹਨ ਇਹ ਨਹੀਂ ਪਏ ਤੇ ਜਦੋਂ ਜਦ ਜਿੰਨੀ ਕੋਈ ਪ੍ਰਸ਼ਾਸਨ ਮੁਰਦਾ ਮੇਰਾ ਨਾਮ ਪ੍ਰਗਟ ਸਿੰਘ ਜਮਾ ਰਾਏ ਕੌਤਰ ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਪੰਜਾਬ ਇਹ ਸਰ ਕੀ ਮਸਲਾ ਹੈ ਜਿਹੜਾ ਸੱਤਰ ਥਾਣੇ ਦੇ ਬਾਅਦ ਜਾ ਕੇ ਥਾਣੇ ਗਿਆ ਗਏ ਧਰਨਾ ਇਸ ਕਰਕੇ ਲਾਇਆ ਗਿਆ ਵਾ ਕਿ ਇਸ ਵੇਲੇ ਤੁਸੀਂ ਸਾਰੇ ਜਾਣਦੇ ਜੇ ਵੀ ਜਿਹੜਾ ਅਮਨ ਕਾਨੂੰਨ ਦੀ ਸਥਿਤੀ ਆ ਬਹੁਤ ਮਾੜੀ ਆ ਰੋਜ਼ ਕਤਲ ਹੋ ਰਿਹਾ ਲੁੱਟਾਂ ਖੂਹਾਂ ਹੋ ਰਹੀਆਂ ਚੋਰੀਆਂ ਹੋ ਰਹੀਆਂ ਲੋਕਾਂ ਕੋਲੋਂ ਫਰੋਤੀਆਂ ਵਸੂਲੀਆਂ ਜਾ ਰਹੀਆਂ ਉਹਦੇ ਖਿਲਾਫ ਜਦੋਂ ਲੋਕ ਥਾਣੇ ਦੇ ਵਿੱਚ ਆਉਂਦੇ ਆ ਇੱਥੇ ਜਿਹੜੀ ਆ ਗੱਲਬਾਤ ਸੁਣੀ ਨਹੀਂ ਜਾਂਦੀ ਤੇ ਕਿਹਾ ਜਾ ਰਿਹਾ ਵੀ ਸਾਡੇ ਕੋਲ ਮੁਲਾਜ਼ਮ ਨਹੀਂ ਸਾਡੇ ਕੋਲ ਪੁਲਿਸ ਹੈ ਨਹੀਂ ਤੇ ਨਾ ਹੀ ਐਫਆਈਆਰ ਦਰਜ ਕੀਤੀ ਜਾਂਦੀ ਆ ਲੋਕਾਂ ਨੂੰ ਟਾਲਮਪੋਲ ਕੀਤਾ ਜਾਂਦਾ ਤੇ ਇੱਕ ਪਾਸੇ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਉਹ ਰੋਜ਼ ਦਾਅਵੇ ਕਰਦੀ ਆ ਕਿ ਅਸੀਂ ਬਹੁਤ ਸਾਰੀ ਨੌਜਵਾਨਾਂ ਦੀ ਭਰਤੀ ਕਰ ਲਈ ਆ بڑے ਲੋਕਾਂ ਨੂੰ ਭਰਤੀ ਕਰ ਲਿਆ ਪਰ ਅਸੀਂ ਜਦੋਂ ਥਾਣੇ ਦੇ ਵਿੱਚ ਆਉਨੇ ਆ ਕੋਈ ਮੁਲਾਜ਼ਮ ਸਾਨੂੰ ਮਿਲਦਾ ਨਹੀਂ ਇਸੇ ਤਰੀਕੇ ਦੇ ਨਾਲ ਸਾਡਾ ਦਫ਼ਤਰ ਆ ਪਾਰਟੀ ਦਾ ਉਹਦੀ 27 28 ਪਿਛਲੇ ਮਹੀਨੇ ਦੀ ਰਾਤ ਨੂੰ ਜਿਹੜੇ ਆ ਚੋਰਾ ਨੇ ਆ ਕੇ ਤਿੰਦਰਾ ਭੰਨ ਕੇ ਜਿੱਚ ਵੜ ਕੇ ਜਿਹੜਾ ਉਹ ਬਹੁਤ ਸਾਰੀਆਂ ਸਾਡਾ ਜਿਹੜਾ ਨੁਕਸਾਨ ਕੀਤਾ ਲੁੱਟ ਕੇ ਲੈ ਗਿਆ ਤੇ ਉਹਦੇ ਸਬੰਧ ਦੇ ਵਿੱਚ ਜਦੋਂ ਅਸੀਂ ਇਹ ਥਾਣੇ 'ਚ ਆਏ ਆ ਤੇ ਥਾਣੇ 'ਚ ਉਹ ਬੀਬੀ ਕਹਿੰਦੀ ਸੀ ਵੀ ਮੈਂ ਕੱਲੀ ਆ ਇੱਥੇ ਕੋਈ ਮੁਲਾਜ਼ਮਾ ਨਹੀਂਗਾ ਉਹਦੇ ਤੋਂ ਬਾਅਦ ਦੇ ਵਿੱਚ ਐਫ ਆਈ ਆਰ ਕਰ ਲਈ ਵੀ ਅਗਲੇ ਦਿਨ ਆ ਕੇ ਬਿਆਨ ਦਰਜ ਕਰਾਜੋ ਅਗਲੇ ਦਿਨ ਬਿਆਨ ਦਰਜ ਕਰਾ ਗਏ ਆ ਤੇ ਉਹਦੇ ਤੋਂ ਬਾਅਦ ਦੇ ਵਿੱਚ ਜਿਹੜਾ ਸਬੰਧਤ ਐਸ ਆਈ ਆ ਉਹਨੂੰ ਪੁੱਛਿਆ ਵੀ ਸਾਡੀ ਕਾਰਵਾਈ ਕੀ ਕੀਤੀ ਆ ਉਹ ਕਹਿੰਦਾ ਜੀ ਮੈਨੂੰ ਡਿਪਟੀ ਸਾਹਿਬ ਨੇ ਡੱਕਿਆ ਵੀ ਇਹਦੇ ਤੇ ਕੋਈ ਕਾਰਵਾਈ ਨਹੀਂ ਕਰਨੀ ਫਿਰ ਉਹਦੇ ਤੋਂ ਬਾਅਦ ਦੇ ਵਿੱਚ ਨਵੇਂ ਐਸਐਚਓ ਆ ਗਿਆ ਉਹਨਾਂ ਨੂੰ ਉਹਨਾਂ ਨੇ ਫਿਰ ਕਿਹਾ ਵੀ ਐਫਆਈਆਰ ਅਸੀਂ ਦਰਜ ਕਰ ਲੈਨੇ ਆ ਕਾਪੀ ਤੁਹਾਨੂੰ ਦੇ ਦਿੰਨੇ ਆ ਪਰ ਉਹਦੇ ਤੋਂ ਬਾਅਦ ਚ ਕੋਈ ਕਾਰਵਾਈ ਅਜੇ ਤੱਕ ਨਹੀਂ ਹੋਈ ਜਿਸ ਕਰਕੇ ਅੱਜ ਅਸੀਂ ਧਰਨਾ ਲਾਉਣ ਲਈ ਅੱਜ ਤੋਂ 15 ਦਿਨ ਪਹਿਲਾਂ ਪ੍ਰੈਸ 'ਚ ਦੇ ਕੇ ਇਹਨਾਂ ਦੇ ਸੀਆਈਡੀ ਵਾਲਿਆਂ ਨਾਲ ਗੱਲ ਕਰਕੇ ਵੀ ਆ ਤੁਹਾਡੇ ਜਿਹੜੇ ਆ ਅਸੀਂ ਨਹੀਂ ਤੇ ਮਜਬੂਰ ਹੋਵਾਂਗੇ 15 ਦਿਨਾਂ ਨੂੰ ਧਰਨਾ ਲਾਉਣ ਲਈ ਤੇ ਅੱਜ ਆਏ ਆ ਤੇ ਅੱਜ ਕਹਿੰਦੇ ਵੀ ਥਾਣੇ 'ਚ ਨਾ ਐਸਐਚਓ ਆ ਨਾ ਕੋਈ ਮੁਲਾਜ਼ਮ ਆ ਇਹ ਵਿਹਾਰ ਆ ਪੁਲਿਸ ਦਾ ਤੇ ਇਸ ਕਰਕੇ ਜਿਹੜਾ ਧਰਨਾ ਆ ਵੀ ਲੋਕਾਂ ਨੂੰ ਜਿਹੜਾ ਅਮਨ ਕੂਨ ਦੀ ਸਥਿਤੀ ਆ ਉਹਨੂੰ ਸੁਧਾਰਿਆ ਜਾਵੇ ਲੁੱਟਾਂ ਖੋਹਾਂ ਚੋਰੀਆਂ ਬੰਦ ਕੀਤੀਆਂ ਜਾਣ ਡਾਕੇ ਮਾਰਨੇ ਬੰਦ ਕੀਤੇ ਜਾਣ ਲੋਕਾਂ ਦੇ ਰੋਜ ਹੋ ਰਿਹਾ ਕਤਲੇਬੰਦ ਹੋਣ ਤੇ ਜਿਹੜਾ ਵਾ ਲੋਕਾਂ ਦੇ ਮਸਲੇ ਹੱਲ ਕੀਤੇ ਜਾਣ ਪੁਲਿਸ ਸਮੇਂ ਸਰ ਕਾਰਵਾਈ ਕਰੇ ਨਸ਼ਿਆਂ ਦਾ ਏਡਾ ਵੱਡਾ ਕਾਰੋਬਾਰ ਵੱਧ ਗਿਆ ਵੀ ਇਸ ਵੇਲੇ ਬੁਰੀ ਹਾਲਤ ਆ ਹਰ ਹਰ ਦਿਨ ਪੰਜਾਬ ਦੇ ਵਿੱਚ ਤਿੰਨ ਮੌਤਾਂ ਚਾਰ ਮੌਤਾਂ ਜਿਹੜੀਆਂ 20 22 ਸਾਲ ਦੇ 18 ਸਾਲ ਦੇ ਨੌਜਵਾਨਾਂ ਦੀਆਂ ਹੋ ਰਹੀਆਂ ਤੇ ਜਦੋਂ ਪੁਲਿਸ ਦਾ ਇਹ ਹਾਲ ਹੋਊਗਾ ਨਾ ਨਸ਼ੇ ਦੇ ਠੱਲ ਪਊਗੀ ਆਮ ਆਦਮੀ ਪਾਰਟੀ ਕਹਿੰਦੀ ਸੀ ਕਿ ਅਸੀਂ ਜਿਹੜਾ ਵਾ ਇਹ ਐਮਐਲਏ ਦੇ ਮੁਤਾਬਕ ਜਿਹੜਾ ਸਾਰਾ ਕੁਝ ਚੱਲਦਾ ਇਹਨੂੰ ਹਟਾਵਾਂਗੇ ਅੱਜ ਵੀ ਐਮਐਲਏ ਦੇ ਮੁਤਾਬਕ ਐਸਚਓ ਲਾਉਂਦਾ ਡਿਪਟੀ ਉਹ ਲਾਉਂਦਾ ਤੇ ਉਹਨਾਂ ਮੁਤਾਬਕ ਕੰਮ ਹੁੰਦਾ ਕਾਨੂੰਨ ਆਪਣਾ ਕਾਨੂੰਨ ਅਨਸਾਰ ਕੰਮ ਨਹੀਂ ਕਰਦਾ ਇਸ ਕਰਕੇ ਲੋਕਾਂ ਦੇ ਵਿੱਚ ਗੁੱਸਾ ਹੈ ਤੇ ਲੋਕ ਪ੍ਰਸ਼ਾਸਨ ਦੇ ਖਿਲਾਫ ਅੱਜ ਧਰਨਾ ਲਾ ਕੇ ਬੈਠੇ ਆ ਉਦੋਂ ਤੱਕ ਤਰ ਬਹਿਣਗੇ ਜਦੋਂ ਤੱਕ ਇਨਸਾਫ ਨਹੀਂ ਮਿਲਦਾ ਮੈਂ ਮੁਖਤਾਰ ਸਿੰਘ ਮੱਲਾ ਜਲਾਸਕਾ ਤਰਪਾ تین ਕਲਾਬੀ ਮਾਕਸ ਕਬੀ ਪਾਰਟੀ ਅੱਜ ਦਾ ਧਰਨਾ ਜਿਹੜਾ ਆ ਅਸੀਂ ਪੁਲਿਸ ਦੀ ਜਿਹੜੀ ਧੀਮੀ ਕਾਰਜਕਾਰੀ ਆ ਨਲਾਕੀਆ ਪੁਲਿਸ ਦੀ ਜਿਹੜੀ ਕਿਉਂਕਿ ਜਦੋਂ ਪੁਲਿਸ ਦੀ ਜਿਹੜੀ ਚੋਰਾ ਨਾਲ ਗੈਸਤਾਨਾ ਰੜੀ ਹੋਵੇ ਨਸ਼ਾ ਦੇ ਸਦਾਕਰਾਂ ਨਾਲ ਰੜੀ ਹੋਵੇ ਤੇ ਫੇਰ ਇਹ ਜਿਹੜਾ ਵਾ ਇਹ ਨਹੀਂ ਕੰਟਰੋਲ ਹੁੰਦਾ ਇਸ ਵਾਸਤੇ ਅਸੀਂ ਪੁਲਿਸ ਨੂੰ ਜਿਹੜਾ ਆਪਣਾ ਆਖਿਸ਼ ਧਾਰਨ ਨੂੰ ਵਾਸਤੇ ਇਹ ਪੁਲਿਸ ਨੂੰ ਪਹਿਲਾਂ ਵੀ ਕਈ ਵਾਰੀ ਮੇਰੇ ਆ ਤੇ ਪੁਲਿਸ ਜਿਹੜੀ ਆ ਉਹ ਟਾਸ ਤੋਂ ਮੱਸ ਨਹੀਂ ਹੋ ਰਹੀ ਪੁਲਿਸ ਦਾ ਸਾਡੇ ਜ਼ਿਲ੍ਹੇ ਦੇ ਵਿੱਚ ਇਹੋ ਜਿਹਾ ਕੰਮ ਬਣ ਗਿਆ ਕਿ ਜਿਵੇਂ ਪਹਿਲਾਂ ਸੁਣਦੇ ਹਾਂ ਚੰਬਰ ਦੀ ਘਾਟੀ ਦੇ ਵਿੱਚ ਬੜਾ ਖੌਫ ਜਿਦਾ ਯੋਗ ਰਹਿੰਦੇ ਸੀ ਤੇ ਉੱਥੇ ਉਹ ਜਿਹੜੇ ਮਰਜ਼ੀ ਘਰ ਜਾ ਕੇ ਲੁੱਟ ਲੈਂਦੇ ਸੀ ਜਿੰਮੋ ਮਰਜ਼ੀ ਮਾਰ ਦਿੰਦੇ ਸੀ ਪਰ ਪੁਲਿਸ ਉੱਥੇ ਐਨਟੀ ਦੇ ਵਿੱਚ ਪਸੇ ਨਹੀਂ ਹੁੰਦੀ ਸੀ ਇਹੀ ਹਾਲ ਸਾਡੀ ਪੁਲਿਸ ਦਾ ਇੱਥੇ ਹੋ ਗਿਆ ਸਾਡਾ ਜ਼ਿਲ੍ਹਾ ਤਰਨਤਾਰਨ ਕੰਬਲ ਦੀ ਘਾਟੀ ਨਾਲੋਂ ਵੀ ਅੱਗੇ ਲੰਘਿਆ ਅਸੀਂ ਕਹਿੰਦੇ ਆ ਕਿ ਜੇ ਲੋਕ ਟੈਕਸ ਭਰਦੇ ਆ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨਾ ਪੁਲਿਸ ਦਾ ਫਰਜ਼ ਆ ਪਰ ਜਦੋਂ ਪੁਲਿਸ ਐਫ ਆਈ ਆਰ ਹੀ ਦਰਜ ਨਾ ਕਰੇ ਕੋਈ ਇਹਦੇ ਗੋਲੀ ਚਲਾਉਣਾ ਤਾਂ ਐਫ ਆਈ ਆਰ ਨਾ ਦਰਜ ਕਰੇ ਕੋਈ ਆਪਣਾ ਜਿੰਨਾ ਮਰਜ਼ੀ ਵੱਡੇ ਤੋਂ ਵੱਡਾ ਕ੍ਰਾਈਮ ਕਰ ਲਵੇ ਪੁਲਿਸ ਜਿਹੜੀ ਆ ਉਹਦੇ 'ਚ ਟਕਨ ਲਾਜੀ ਨਾ ਕਰੇ ਉਹਨਾਂ ਨੂੰ ਠੱਲ ਨਾ ਪਾਵੇ ਤੇ ਫਿਰ ਲੋਕ ਆ ਮਾਰੇ ਸ਼ਰਕਾ ਦੇ ਨਿਕਲਦੇ ਹੁੰਦੇ ਆ ਤੇ ਲੋਕ ਕਾਨੂੰਨ ਨੂੰ ਆਪਣੇ ਹੱਥਾਂ 'ਚ ਲੈਂਦੇ ਆ ਤੇ ਫਿਰ ਅਰਾਜਕਤਾ ਫੈਲਦੀ ਆ ਤੇ ਫਿਰ ਪੁਲਿਸ ਨੂੰ ਸਾਹ ਤਰਾਂ ਦੀ ਪੈਂਦੀ ਆ ਜਿਹੜਾ ਅੱਜ ਦਾ ਦਰਨਾ ਕਿੰਨਾ ਚਿਰ ਚੱਲ ਜਾਈਏਗਾ ਜੀ ਇਹ ਜਦ ਤੱਕ ਉੱਚ ਅਧਿਕਾਰੀ ਕੋਈ ਆ ਕੇ ਵਿਸ਼ਵਾਸ ਨਹੀਂ ਦਵਾਦਾ ਕੋਈ ਆਣ ਕੇ ਦੱਸਦਾ ਨਹੀਂ ਕਿ ਇਹ ਮਸਲਿਆਂ ਦਾ ਹੱਲ ਕੀ ਆ ਤੇ ਜੇ ਉਹ ਵੀ ਆਣ ਕੇ ਕਹੇ ਵੀ ਸਾਡੇ ਕੋਲ ਤੇ ਨਫਰੀ ਹੈ ਨਹੀਂ ਸਾਡੇ ਕੋਲ ਪੁਲਿਸ ਹੈ ਨਹੀਂ ਇਹ ਲੋਕਾਂ ਦਾ ਨਹੀਂ ਜਮਾ ਇਹ ਜਿੰਨੇ ਹੈਗੇ ਉਹਨਾਂ ਨੂੰ ਕੰਮ ਕਰਨਾ ਪੈਣਾ ਇਸ ਵਾਰ ਜੇ ਨਹੀਂ ਕੰਮ ਕਰਦੇ ਤੇ ਇਹ ਵੀ ਕਹਿ ਲਵੀਂ ਸਾਥੋਂ ਨਹੀਂ ਹੁੰਦਾ ਰਜਾਇਨ ਕਰਕੇ ਘਰਾਂ ਨੂੰ ਚਲੇ ਜਾਣ ਆਪੇ ਕੋਈ ਸਰਕਾਰ ਕੋਈ ਹੋਰ ਕਿਹੇ ਜਲਸੀ ਨੂੰ ਕਿਸੇ ਹੋਰ ਐਮਪੈਰਾਮੈਟਰੀ ਫੋਰਸ ਨੂੰ ਲਿਆਉਗੀ ਪਰ ਲੋਕਾਂ ਦੀ ਜਾਨ ਤੇ ਮਾਲ ਦੀ ਰਾਖੀ ਕਰਨੀ ਜਿਹੜੀ ਆ ਪਹਿਲਾ ਫਰਜ਼ ਆ ਕੋ ਉਹ ਅਸੀਂ ਕਿ ਉਹਨਾਂ ਜਦ ਤੱਕ ਲਗਾਤਾਰ ਰੱਖਾਂਗੇ ਜਦ ਲਗਾਤਾਰ ਕੋਈ ਜਿੰਨਾ ਚੋਰੀ ਕਿਤੇ ਹਰੇ ਤੱਕ ਕੋਈ ਨਹੀਂ ਫੜਿਆ ਜੀ ਮਤਲਬ ਇਹ ਤੇ ਕੀ ਕੋਈ ਵੀ ਨਹੀਂ ਫੜਦੇ ਉਹ ਕਹਿੰਦਾ ਐਫ ਆਈ ਆਰ ਦਰਜ ਨਹੀਂ ਕਰਨੀ ਇੱਕ ਇੱਕ ਪਹਿਲੋਂ ਜਿਹੜੀ 4 ਮਹੀਨੇ ਦੀ ਸੀ ਐਫ ਆਰ ਆ ਦਰਜ ਆ ਉਸੇ ਵਿੱਚ ਜੀ 15 20 एफआईआर ਨਾਲ ਹੋਰ ਰੜਾਂ ਦੇ ਰਪਟਾ ਆ ਵੀ ਇਹਦੇ ਨਾਲ ਮਿਲਦਾ ਇੱਕ ਜੁਰਮ ਆ ਵੀ ਇਹਦੇ ਨਾਲ ਮਿਲਦਾ ਜੁਰਮ ਐਦਾਂ ਕਰਕੇ ਲੋਕਾਂ ਨੂੰ ਜੜਾ ਵਾ ਟਾਲ ਮਟੋਲ ਕੀਤਾ ਜਾਂਦਾ ਇਹ ਇਹਨਾਂ ਨੂੰ ਹੁੰਦਾ ਕਿ ਸਾਡਾ ਨੰਬਰ ਆਫ ਕ੍ਰਾਈਮ ਜਿਹੜਾ ਇਹ ਨਾ ਵਧੇ ਆ ਗਿਆ एफआईआरਾਂ ਜਿੰਨੀਆਂ ਘੱਟੋ ਘੱਟ ਹੋਣੀਆਂ ਉਹਨਾਂ ਇਹ ਉਹਦਾ ਸੁੱਖ ਦਾ ਸਾਹ ਲੈਣਾ